ਤੋ ਹਾਂਜੀ ਪਿਆਰੇ ਵਿਦਿਆਰਥੀਓ, ਸਭ ਤੋਂ ਪਹਿਲਾਂ ਤੁਹਾਨੂੰ ਸਤਿ ਸ੍ਰੀ ਅਕਾਲ ਜੀ। ਪਿਆਰੇ ਵਿਦਿਆਰਥੀਓ, ਅੱਜ ਆਪਾਂ ਪੰਜਾਬ ਜੀਕੇ ਦੇ ਵਿੱਚ ਆਪਾਂ ਗੁਰੂ ਪੀਰੀਅਡ ਜੀ ਕਰ ਰਹੇ ਸੀ, ਆਪਣੇ ਗੁਰੂ ਪੀਰੀਅਡ ਸਾਹਿਬਾਨ ਜੀ ਨੂੰ ਪੜ੍ਹ ਰਹੇ ਸੀ ਆਪਾਂ ਡਿਟੇਲ 'ਚ। ਤਾਂ ਅੱਜ ਆਪਣੇ ਹੈਗੇ ਆ ਅੱਠਵੇਂ ਗੁਰੂ ਸਾਹਿਬ ਜੀ। ਠੀਕ ਹੈ ਜੀ ਬੱਚੋ, ਆਪਾਂ ਪਹਿਲਾਂ ਸੱਤ ਗੁਰੂ ਸਾਹਿਬ ਜੀ ਬਾਰੇ ਪੂਰਾ ਡਿਟੇਲ 'ਚ ਪੜ੍ਹ ਚੁੱਕੇ ਆ, ਤਾਂ ਅੱਜ ਆਪਾਂ ਕੀ ਕਰਨਾ ਹੈਗਾ, ਅੱਠਵੇਂ ਗੁਰੂ ਸਾਹਿਬ ਜੀ ਬਾਰੇ ਪੜ੍ਹਨਾ ਡਿਟੇਲ 'ਚ। ਤਾਂ ਮੈਨੂੰ ਉਮੀਦ ਹੈ ਵੀ ਜਿਹੜੀਆਂ ਵੀਡੀਓ ਆਪਾਂ ਪਾਈਆਂ ਗਈਆਂ ਸੱਤ, ਤਾਂ ਉਹ ਸੱਤੇ ਦੀਆਂ ਸੱਤੇ ਵੀਡੀਓ ਤੁਸੀਂ ਸਾਰਿਆਂ ਨੇ ਦੇਖ ਲਈਆਂ ਹੋਣਗੀਆਂ ਤੇ ਕਾਪੀ ਤੇ ਨੋਟ ਵੀ ਕਰ ਲਈਆਂ ਹੋਣਗੀਆਂ, ਤੇ ਤੁਹਾਨੂੰ ਸਮਝ ਵੀ ਬੜੀ ਚੰਗੇ ਤਰੀਕੇ ਨਾਲ ਲੱਗ ਗਈ ਹੋਊਗੀ। ਚਲੋ, ਤਾਂ ਅੱਜ ਆਪਾਂ ਤੁਹਾਨੂੰ ਇੱਕ ਨਵੀਂ ਵੀਡੀਓ ਦੇ ਨਾਲ ਮਿਲੇ ਆ। ਚਲੋ ਕਰਦੇ ਹਾਂ ਜੀ। ਚਲੋ ਜੀ, ਪਹਿਲਾਂ ਤਾਂ ਆਪਣੇ ਆਪਣੇ ਅੱਠਵੇਂ ਗੁਰੂ ਸਾਹਿਬਾਨ ਜੀ ਸੀ ਸ਼੍ਰੀ ਗੁਰੂ ਹਰਿਕ੍ਰਿਸ਼ਨ ਜੀ। ਸ਼੍ਰੀ ਗੁਰੂ ਹਰਿਕ੍ਰਿਸ਼ਨ ਜੀ ਸਭ ਤੋਂ ਛੋਟੇ ਗੁਰੂ ਸਨ, ਠੀਕ ਹੈ, ਵੀ ਏਜ ਵਿੱਚ ਛੋਟੇ, ਵੈਸੇ ਬਹੁਤ ਵੱਡਾ ਸੀ ਉਹਨਾਂ ਦਾ ਰੁਤਬਾ, ਤਾਂ ਏਜ ਵਿੱਚ ਸਾਰੇ ਗੁਰੂਆਂ ਤੋਂ ਕੀ ਸੀ, ਛੋਟੇ ਗੁਰੂ ਸਨ। ਚਲੋ ਜੀ, ਉਹਨਾਂ ਬਾਰੇ ਪੜ੍ਹਦੇ ਹਾਂ ਅੱਜ ਆਪਾਂ। ਚਲੋ, ਉਹਨਾਂ ਦਾ ਜਨਮ ਜਿਹੜਾ ਹੋਇਆ ਸੀਗਾ ਬੱਚੇ, ਉਹਨਾਂ ਦਾ ਹੋਇਆ ਸੀ ਸੱਤ ਜੁਲਾਈ ਸੋਲਾਂ ਸੌ ਛਪੰਜਾ ਈਸਵੀ ਨੂੰ। ਕਿੱਥੇ ਹੋਇਆ ਸੀ? ਕੀਰਤਪੁਰ ਸਾਹਿਬ। ਗੁਰੂ ਸਾਹਿਬ ਜੀ ਦਾ ਜਨਮ ਹੋਇਆ ਸੀ ਹੋਇਆ ਸੀ ਸੱਤ ਜੁਲਾਈ ਸੋਲਾਂ ਸੌ ਛਪੰਜਾ ਈਸਵੀ ਨੂੰ। ਕਿੱਥੇ ਬੇਟਾ? ਕੀਰਤਪੁਰ ਸਾਹਿਬ। ਤਾਂ ਉਹਨਾਂ ਦੇ ਅੱਗੇ ਆਪਾਂ ਮਾਤਾ ਪਿਤਾ ਦਾ ਨਾਮ ਪੜਾਂਗੇ ਡਿਟੇਲ 'ਚ। ਚਲੋ, ਉਹਨਾਂ ਦੀ ਮਾਤਾ ਜੀ ਦਾ ਨਾਮ ਸੀ ਮਾਤਾ ਸੁਲੱਖਣੀ ਜੀ ਤੇ ਪਿਤਾ ਜੀ ਦਾ ਨਾਮ ਕੀ ਸੀ? ਗੁਰੂ ਹਰ ਰਾਏ ਜੀ। ਠੀਕ ਹੈ ਬੱਚੇ, ਗੁਰੂ ਹਰ ਰਾਏ ਜੀ ਆਪਣੇ ਸਿੱਖ ਧਰਮ ਦੇ ਸੱਤਵੇਂ ਗੁਰੂ ਸੀ। ਠੀਕ ਹੈ ਬੱਚੇ, ਤੇ ਅੱਗੇ ਇਹਨਾਂ ਦੇ ਬੇਟਾ ਜੀ ਕਹਿੰਦੇ ਸੀ ਅੱਠਵੇਂ ਗੁਰੂ। ਚਲੋ, ਗੁਰਤਾ ਗੱਦੀ ਸਮਾਂ ਬੇਟਾ ਉਹਨਾਂ ਦਾ ਸੀਗਾ ਸੋਲਾਂ ਸੌ ਇਕਾਹਠ ਤੋਂ ਲੈ ਕੇ ਸੋਲਾਂ ਸੌ ਚੌਂਹਠ ਤੱਕ ਦਾ। ਤਾਂ ਕਿੰਨੇ ਸਾਲ ਦਾ ਟਾਈਮ ਸੀ ਬੇਟਾ ਉਹਨਾਂ ਦਾ ਗੁਰਤਾ ਗੱਦੀ ਦਾ? ਉਹ ਦੇਖੋ ਕਿੰਨੇ ਛੋਟੇ ਸੀਗੇ, ਪੰਜ ਸਾਲ ਦੇ ਹੀ ਕੀ ਹੋ ਗਿਆ ਸੀ, ਗੁਰਤਾ ਗੱਦੀ ਤੇ ਬੈਠ ਗਏ ਸੀ। ਠੀਕ ਹੈ ਜੀ, ਪੰਜ ਸਾਲ ਦੇ ਸੀ ਤਾਂ ਉਹ ਤਿੰਨ ਕੁ ਸਾਲ ਬੈਠੇ ਆ ਗੁਰਤਾ ਗੱਦੀ ਤੇ। ਤਾਂ ਫਿਰ ਅੱਗੇ ਗੁਰੂ ਸਾਹਿਬ ਜੀ ਨੂੰ ਕੀ ਕਿਹਾ ਜਾਂਦਾ ਸੀ? ਆਪਣਾ ਬਾਲਾ ਪੀਰ। ਠੀਕ ਹੈ ਜੀ, ਗੁਰੂ ਸਾਹਿਬਾਨ ਜੀ ਬਹੁਤ ਛੋਟੇ ਸੀ ਤਾਂ ਉਹਨਾਂ ਨੂੰ ਬਾਲਾ ਪੀਰ ਵੀ ਕਹਿੰਦੇ ਸੀਗੇ ਬਹੁਤ ਸਾਰੇ ਲੋਕ। ਚਲੋ ਅੱਗੇ ਅੱਗੇ ਜਦੋਂ ਗੁਰੂ ਜਦੋਂ ਗੁਰੂ ਹਰਕ੍ਰਿਸ਼ਨ ਜੀ ਗੁਰਤਾ ਗੱਦੀ ਤੇ ਬੈਠੇ ਤਾਂ ਵੱਡਾ ਭਰਾ ਰਾਮ ਰਾਏ ਨਿਰਾਸ਼ ਹੋ ਗਿਆ। ਠੀਕ ਹੈ, ਗੁਰੂ ਸਾਹਿਬ ਜੀ ਕੀ ਸੀਗੇ ਬੇਟਾ? ਦੋ ਭਰਾ ਸੀ। ਠੀਕ ਹੈ, ਜਦੋਂ ਗੁਰੂ ਸਾਹਿਬ, ਠੀਕ ਹੈ, ਗੁਰੂ ਸਾਹਿਬ ਜੀ ਦਾ ਵੱਡਾ ਭਰਾ ਕੌਣ ਸੀਗਾ? ਰਾਮ ਰਾਏ ਜੀ। ਰਾਮ ਰਾਏ ਜੀ ਵੱਡਾ ਭਰਾ ਸੀ ਤੇ ਗੁਰੂ ਸਾਹਿਬ ਜੀ ਗੁਰੂ ਹਰਕ੍ਰਿਸ਼ਨ ਜੀ ਸੀ ਛੋਟੇ। ਠੀਕ ਹੈ, ਤਾਂ ਜਦੋਂ ਕੀ ਹੋਇਆ, ਛੋਟੇ ਬੇਟੇ ਨੂੰ ਗੁਰਤਾ ਗੱਦੀ ਤੇ ਬਹਾਤਾ ਤਾਂ ਕੀ ਹੋਇਆ ਸੀ, ਰਾਮ ਰਾਏ ਨਾਰਾਜ਼ ਹੋ ਗਿਆ ਸੀਗਾ, ਜਿਹੜਾ ਉਹਦਾ ਵੱਡਾ ਭਰਾ ਸੀਗਾ। ਚਲੋ ਅੱਗੇ, ਤਾਂ ਉਹਨੇ ਕੀ ਕੀਤਾ, ਔਰੰਗਜ਼ੇਬ ਨਾਲ ਜਾ ਕੇ ਰਲ ਗਿਆ। ਠੀਕ ਹੈ, ਗੁਰੂ ਜੀ ਦਾ ਛੋਟਾ ਜਿਹੜਾ ਵੱਡਾ ਭਰਾ ਸੀਗਾ ਕੀ ਹੋਇਆ ਸੀ, ਔਰੰਗਜ਼ੇਬ ਜੀ ਨਾਲ ਜਾ ਕੇ ਰਲ ਗਿਆ। ਤਾਂ ਔਰੰਗਜ਼ੇਬ ਨੇ ਗੁਰੂ ਨੂੰ ਦਿੱਲੀ ਲਿਆਉਣ ਦਾ ਕੰਮ ਅਮੋਰ ਦੇ ਰਾਜਾ ਜੈ ਸ਼ਾਹ ਨੂੰ ਸੌਂਪਿਆ। ਠੀਕ ਆ, ਅਮੋਰ ਸ਼ਹਿਰ ਸੀਗਾ ਬੇਟੇ, ਠੀਕ ਆ, ਤੇ ਉੱਥੋਂ ਦਾ ਰਾਜਾ ਜੈ ਸ਼ਾਹ ਸੀ, ਠੀਕ ਆ। ਔਰੰਗਜ਼ੇਬ ਨੇ ਕਿਹਾ ਵੀ ਤੇਰੀ ਜ਼ਿੰਮੇਵਾਰੀ ਆ, ਆਪਣੇ ਗੁਰੂ ਹਰਕ੍ਰਿਸ਼ਨ ਜੀ ਨੂੰ ਤੂੰ ਲੈ ਕੇ ਆਉਣਾ ਸਾਡੇ ਕੋਲੇ ਦਿੱਲੀ। ਚਲੋ ਜੀ ਅੱਗੇ। ਅੱਗੇ ਫਿਰ ਰਾਜੇ ਨੇ ਆਪਣੇ ਦੀਵਾਨ ਦੀਵਾਨ ਪਰਸਰਾਮ ਨੂੰ ਇਹ ਮਤਲਬ ਕਿ ਪਰਸਰਾਮ ਨੂੰ ਇਹ ਕੰਮ ਸੌਂਪਤਾ ਵੀ ਤੂੰ ਇਹ ਕੰਮ ਕਰਨਾ ਹੈਗਾ, ਠੀਕ ਆ। ਇਹ ਕੰਮ ਕਰਨਾ ਜਾਣੀ ਕਿ ਉਹਨੂੰ ਕਹਿਤਾ ਵੀ ਤੂੰ ਇਹ ਸੰਮਣ ਭੇਜਣੇ ਆ ਜਾ ਕੇ, ਇੱਕ ਸੰਮਣ ਦੇ ਤੇ ਵੀ ਮਤਲਬ ਜੀਤ ਲਿਖ ਕੇ ਦੇਤਾ, ਜਿਵੇਂ ਆਪਾਂ ਚਿੱਠੀ ਟਾਈਪ ਹੁੰਦੀ ਆ, ਤਾਂ ਕੀ ਕਿਹਾ ਵੀ ਤੂੰ ਗੁਰੂ ਸਾਹਿਬ ਜੀ ਨੂੰ ਜਾ ਕੇ ਦੇ ਕੇ ਆਉਣੀ ਆ, ਠੀਕ ਆ। ਚਲੋ ਅੱਗੇ। ਅੱਗੇ ਗੁਰੂ ਜੀ ਨੇ ਦਿੱਲੀ ਵਿੱਚ ਅਮੋਰ ਦੇ ਰਾਜੇ ਜੈ ਸ਼ਾਹ ਦੇ ਬੰਗਲੇ ਤੇ ਰੁਕੇ, ਠੀਕ ਹੈ। ਫਿਰ ਗੁਰੂ ਸਾਹਿਬ ਜੀ ਕੀ ਹੋਇਆ, ਆ ਗਏ, ਦਿੱਲੀ ਆ ਗਏ। ਤਾਂ ਕੀ ਹੋਇਆ, ਇਹ ਜੈ ਸ਼ਾਹ ਰਾਜੇ ਦੇ ਕੀ ਹੋਇਆ ਸੀ, ਬੰਗਲੇ ਦੇ ਵਿੱਚ ਜਾ ਕੇ ਗੁਰੂ ਸਾਹਿਬ ਰੁਕ ਗਏ, ਠੀਕ ਆ। ਤੇ ਜਿੱਥੇ ਅੱਜ ਆਪਣਾ ਗੁਰਦੁਆਰਾ ਸਾਹਿਬ ਬਣ ਗਿਆ, ਠੀਕ ਆ, ਬੰਗਲਾ ਸਾਹਿਬ, ਠੀਕ ਆ। ਤੁਸੀਂ ਪੜ੍ਹਿਆ ਹੋਊਗਾ ਨਾ, ਸੁਣਿਆ ਹੋਊਗਾ ਬੰਗਲਾ ਸਾਹਿਬ ਗੁਰਦੁਆਰਾ, ਤਾਂ ਉਹ ਜਗ੍ਹਾ ਤੇ ਕੀ ਬਣ ਗਿਆ ਸੀਗਾ ਦਿੱਲੀ ਵਿੱਚ ਬੰਗਲਾ ਸਾਹਿਬ ਗੁਰਦੁਆਰਾ, ਠੀਕ ਹੈ। ਚਲੋ ਅੱਗੇ। ਅੱਗੇ ਜੋਤੀ ਜੋਤ ਸਮਾਉਣ ਤੋਂ ਪਹਿਲਾਂ ਗੁਰੂ ਜੀ ਨੇ ਬਾਬਾ ਬਕਾਲਾ ਸ਼ਬਦ ਕਹੇ। ਬਾਬਾ ਬਕਾਲਾ ਸ਼ਬਦ, ਇਹ ਗੁਰੂ ਸਾਹਿਬ ਜੀ ਨੇ ਆਪਣੀ ਜ਼ੁਬਾਨ ਚੋਂ ਬਾਬਾ ਬਕਾਲਾ ਸ਼ਬਦ ਕਹੇ ਸੀ ਆਪਣੇ ਮਤਲਬ ਜੋਤੀ ਜੋਤ ਸਮਾਉਣ ਤੋਂ ਪਹਿਲਾਂ, ਠੀਕ ਹੈ। ਅੱਗੇ ਜੋਤੀ ਜੋਤ ਸਮਾਉਣ ਦਾ ਸਮਾਂ ਬੇਟਾ ਸੀਗਾ ਆਪਣਾ ਤੀਹ ਮਾਰਚ ਸੋਲਾਂ ਸੌ ਚੌਂਹਠ, ਠੀਕ ਹੈ ਜੀ। ਤੀਹ ਮਾਰਚ ਸੋਲਾਂ ਸੌ ਚੌਂਹਠ ਵਿੱਚ ਕੀ ਹੋਇਆ ਸੀ, ਗੁਰੂ ਸਾਹਿਬ ਜੀ ਜੋਤੀ ਜੋਤ ਸਮਾ ਗਏ ਸੀ, ਠੀਕ ਹੈ। ਤਾਂ ਜਿਹੜਾ ਉਹਨਾਂ ਦਾ ਅੰਤਿਮ ਸੰਸਕਾਰ ਸੀਗਾ ਉਹ ਯਮੁਨਾ ਨਦੀ ਹੈ ਨਾ ਜਿਹੜੀ, ਯਮੁਨਾ ਨਦੀ ਦੇ ਕਿਨਾਰੇ ਕੀਤਾ ਗਿਆ, ਤਾਂ ਜਿੱਥੇ ਗੁਰਦੁਆਰਾ ਸਾਹਿਬ ਬਣ ਗਿਆ ਸੀਗਾ, ਠੀਕ ਹੈ, ਬਾਲਾ ਸਾਹਿਬ, ਠੀਕ ਹੈ, ਬਾਲਾ ਸਾਹਿਬ ਗੁਰਦੁਆਰਾ ਬਣਾਤਾ ਸੀ ਯਮੁਨਾ ਨਦੀ ਦੇ ਕਿਨਾਰੇ, ਤਾਂ ਉੱਥੇ ਗੁਰੂ ਸਾਹਿਬ ਜੀ ਦਾ ਅੰਤਿਮ ਸੰਸਕਾਰ ਕੀਤਾ ਗਿਆ ਸੀ। ਓਕੇ, ਕਲੀਅਰ ਪੁੱਤਰ? ਚਲੋ, ਇਹ ਗੁਰੂ ਸਾਹਿਬ ਜੀ ਹੈ ਨਾ ਸਿੱਖਾਂ ਦੇ ਸਾਰਿਆਂ ਨਾਲੋਂ ਛੋਟੀ ਏਜ ਵਾਲੇ ਗੁਰੂ ਸਾਹਿਬ ਜੀ ਸੀ, ਠੀਕ ਹੈ। ਤਾਂ ਤਾਂ ਕਰਕੇ ਇਹ ਗੁਰੂ ਸਾਹਿਬ ਜੀ ਬਾਰੇ ਵੀ ਬਹੁਤ ਕੁਐਸਚਨ ਆਉਂਦੇ ਆ ਐਗਜ਼ਾਮ 'ਚ, ਤਾਂ ਇਹਨਾਂ ਬਾਰੇ ਵੀ ਤੁਸੀਂ ਡਿਟੇਲ 'ਚ ਲਿਖਣਾ, ਠੀਕ ਹੈ। ਤਾਂ ਚਲੋ ਕੱਲ੍ਹ ਆਪਾਂ, ਠੀਕ ਹੈ, ਸਿੱਖਾਂ ਦੇ ਨੌਵੇਂ ਗੁਰੂ ਸ਼੍ਰੀ ਗੁਰੂ ਤੇਗ ਬਹਾਦਰ ਜੀ ਸਾਹਿਬ ਜੀ ਬਾਰੇ ਕੱਲ੍ਹ ਨੂੰ ਤੁਹਾਡੇ ਨਾਲ ਉਹਨਾਂ ਬਾਰੇ ਡਿਸਕਸ਼ਨ ਕਰਾਂਗੇ, ਤਾਂ ਫਿਰ ਪਰਸੋਂ ਆਪਾਂ ਦਸਵੇਂ ਪਿਤਾ ਬਾਰੇ ਕਰਾਂਗੇ, ਠੀਕ ਹੈ ਬੱਚੇ। ਚਲੋ, ਜੇ ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਤੁਸੀਂ ਬੱਚੇ ਵੱਧ ਤੋਂ ਵੱਧ ਲਾਈਕ ਕਰਨਾ ਐਂਡ ਸ਼ੇਅਰ ਕਰਨਾ, ਤਾਂ ਵੱਧ ਤੋਂ ਵੱਧ ਆਪਦੇ WhatsApp ਗਰੁੱਪਾਂ ਤੇ ਸਟੇਟਸ ਲਾਉਣਾ, ਠੀਕ ਆ। ਇਸੇ ਤਰ੍ਹਾਂ ਤੁਹਾਨੂੰ ਪੰਜਾਬ ਜੀਕੇ ਮਿਲੂਗੀ ਅੱਗੇ ਵੀ, ਠੀਕ ਆ। ਅੱਗੇ ਸਾਰੇ ਪੰਜਾਬ ਜੀਕੇ ਦੇ ਆਪਾਂ ਟੌਪਿਕ ਕਰਾਂਗੇ। ਚਲੋ ਮਿਲਦੇ ਹਾਂ ਨੈਕਸਟ ਵੀਡੀਓ 'ਚ। ਚਲੋ ਜੀ, ਤਦ ਤੱਕ ਲਈ ਰੱਬ ਰਾਖਾ। Thank you.